ਦਾ ਗਾਣਾ ਆਇਆ old skool. ਜਦੋਂ old skool ਨੂੰ ਗੂਗਲ ਤੇ ਸਰਚ ਮਾਰਦੇ ਆ, ਗੂਗਲ ਉਹਦਾ ਮਤਲਬ ਪੰਜਾਬੀ ਚ ਦੱਸਦੀ ਆ, purani tatti ਯਾਰ।
ਸਟੂਡੀਓ 'ਚ ਨਾ ਸਾਲਾ ਕੋਈ ਬਣ ਦਿੰਦਾ ਸੀ ਤੇ ਨਾ ਕੋਈ ਮਿਊਜ਼ਿਕ ਦਿੰਦਾ ਸੀ। ਅੱਜ ਮੈਂ ਆਪਣੇ ਨਾਂ ਦਾ ਟ੍ਰੈਂਡ ਚਲਾਇਆ, ਮੁਸੀਬਤ ਨੂੰ ਸਿੱਧਾ ਚੈਲੰਜ ਕਰਕੇ ਅੱਜ gopi longia ਪੰਜਾਬੀ ਇੰਡਸਟਰੀ 'ਚ ਆਇਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਔਰ ਨਮਸਕਾਰ। ਮੈਂ ਤੁਹਾਡਾ ਹੋਸਟ Chacha Sinri. ਦੋਸਤੋ, ਸਿੱਧੂ ਮੂਸੇਵਾਲੇ ਨਾਲ ਲੜਾਈ ਕਰਕੇ ਫੇਮ ਭਾਲਣਾ ਤਾਂ ਅੱਜ ਕੱਲ੍ਹ ਹੋਰਨਾਂ ਸਿੰਗਰਾਂ ਲਈ ਆਮ ਹੀ ਹੋ ਚੁੱਕਾ ਹੈ ਅਤੇ ਹੁਣ ਇਹ ਗੇਮ ਵਿੱਚ gopi longia ਵੀ ਆ ਚੁੱਕਾ ਹੈ। ਉਹ ਵੀ ਸਿੱਧੂ ਮੂਸੇਵਾਲੇ ਦਾ ਮਜ਼ਾਕ ਉਡਾ ਕੇ ਫੇਮ ਭਾਲਣਾ ਚਾਹੁੰਦਾ ਹੈ ਅਤੇ ਉਹ ਚਾਹੁੰਦਾ ਹੈ ਕਿ ਸਿੱਧੂ ਮੂਸੇਵਾਲਾ ਉਸ ਨੂੰ ਬੋਲੇ ਅਤੇ ਉਸ ਦਾ ਭੋਰਾ ਨਾਮ ਬਣ ਜਾਵੇ। ਸੋ ਇਸ ਕਰਕੇ ਉਸਨੇ ਸਿੱਧੂ ਮੂਸੇਵਾਲੇ ਦੇ ਹਾਲੇ 'ਚ ਆਏ ਗਾਣੇ old skool ਦਾ ਮਜ਼ਾਕ ਉਡਾਇਆ ਹੈ ਅਤੇ ਉਸਨੇ ਸਿੱਧੂ ਮੂਸੇਵਾਲੇ ਦੇ ਗਾਣੇ ਨੂੰ purani tatti ਵੀ ਕਿਹਾ ਹੈ। ਦੋਸਤੋ, ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ।
ਦਾ ਗਾਣਾ ਆਇਆ old skool. ਜਦੋਂ old skool ਨੂੰ ਗੂਗਲ ਤੇ ਸਰਚ ਮਾਰਦੇ ਆ, ਗੂਗਲ ਉਹਦਾ ਮਤਲਬ ਪੰਜਾਬੀ ਚ ਦੱਸਦੀ ਆ, purani tatti ਯਾਰ।
ਸਟੂਡੀਓ 'ਚ ਨਾ ਸਾਲਾ ਕੋਈ ਬਣ ਦਿੰਦਾ ਸੀ ਤੇ ਨਾ ਕੋਈ ਮਿਊਜ਼ਿਕ ਦਿੰਦਾ ਸੀ। ਅੱਜ ਮੈਂ ਆਪਣੇ ਨਾਂ ਦਾ ਟ੍ਰੈਂਡ ਚਲਾਇਆ, ਮੁਸੀਬਤ ਨੂੰ ਸਿੱਧਾ ਚੈਲੰਜ ਕਰਕੇ ਅੱਜ gopi longia ਪੰਜਾਬੀ ਇੰਡਸਟਰੀ 'ਚ ਆਇਆ।
ਮਿੱਤਰੋ, ਆ ਚੰਡੀਗੜ੍ਹ ਤੇ ਆ ਹੋਮਲੈਂਡ, ਹੋਮਲੈਂਡ ਉਹ ਪੰਜਾਬੀ ਸਿੰਗਰਾਂ ਨੇ ਡੇਰਾ ਹੋਮਲੈਂਡ ਲਾਇਆ। ਉਹ ਨਿਕਲੋ ਬਾਹਰ ਸਾਰੇ, ਉਹ ਬਾਹਰ ਲੌਂਗੀਆ ਆਇਆ, ਨਿਕਲੋ ਬਾਹਰ ਹੋਮਲੈਂਡ ਚੋਂ ਬਾਹਰ ਆਓ। ਹੈਂ।
ਦੋਸਤੋ, ਸਿੱਧੂ ਮੂਸੇਵਾਲੇ ਤੇ gopi longia ਵਿੱਚ ਤੁਸੀਂ ਕਿਸ ਨੂੰ ਸਪੋਰਟ ਕਰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਇੱਦਾਂ ਦੀ ਹੋਰਨਾਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਆ ਸੁਣ। How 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 how, ਵੱਡੇ ਧਾਮੇ ਜਾਮੇ ਐ ਨੀ, ਅੱਗੇ ਪਿੱਛੇ ਮਾਮੇ ਐ ਨੀ, ਗੱਭਰੂ ਦੀ ਚੈੱਕ ਕਰ ਟੌਰ ਬੱਲੀਏ, ਮਿੱਠੀ ਐ ਰੰਧਾਵਾ।